ਐ.ਕਸੀ.ਡੈਂਟ ਦਾ ਬਹਾਨਾ ਬਣਾ ਕੇ ਆਸ਼ਿਕ ਵੱਲੋਂ ਲੜਕੀ ਦਾ ਕੀਤਾ ਗਿਆ ਕਤਲ। ਲੜਕੀ ਵਿਆਹ ਕਰਵਾਉਣ ਦਾ ਪਾ ਰਹੀ ਸੀ ਜ਼ੋਰ, ਤਾਂ ਲੜਕੇ ਨੇ ਮਨਾ ਕਰਕੇ ਸਾਜ਼ਿਸ਼ ਤਹਿਤ ਲੜਕੀ ਦੇ ਉੱਤੇ ਗੱਡੀ ਹੀ ਚੜਾ ਦਿੱਤੀ। ਸੀਸੀਟੀਵੀ ਵੀਡੀਓ ਵੀ ਇਹਦੀ ਸਾਹਮਣੇ ਆ ਚੁੱਕੀ ਹੈ। Ludhiana ਦੇ ਥਾਣਾ ਡਿਵੀਜ਼ਨ ਨੰਬਰ 3 ਅਧੀਨ ਹਰਗੋਬਿੰਦ ਨਗਰ ਇਲਾਕੇ ਦੀ ਲੜਕੀ ਤੇ ਬੀਤੇ ਦਿਨੀ ਉਸ ਦੇ ਆਸ਼ਿਕ ਵੱਲੋਂ ਸਾਜ਼ਿਸ਼ ਦੇ ਤਹਿਤ ਗੱਡੀ ਚੜਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਮਾਮਲਾ ਲੜਕੀ ਦੇ ਨਾਲ ਇਸ ਲੜਕੇ ਦੇ ਸਬੰਧ ਵਿੱਚ ਸੀ, ਜਿਸ ਦੇ ਚਲਦਿਆਂ ਲੜਕੀ ਨੇ ਵਿਆਹ ਕਰਵਾਉਣ ਲਈ ਦਬਾਅ ਪਾਇਆ ਤਾਂ ਇਸ ਲੜਕੇ ਨੇ ਮਨਾ ਕਰ ਦਿੱਤਾ। ਇਸੇ ਵਜ੍ਹਾ ਕਰਕੇ ਉਸਨੇ ਰੈਕੀ ਕਰਕੇ ਇਸ ਲੜਕੀ ਦੇ ਉੱਪਰ ਗੱਡੀ ਚੜਾ ਦਿੱਤੀ, ਇਸ ਦਾ ਕਤਲ ਕਰ ਦਿੱਤਾ, ਜਿਸ ਦੇ ਚਲਦਿਆਂ ਯੋਜਨਾ ਬਣਾਈ ਗਈ ਸੀ ਐਕਸੀਡੈਂਟ ਦਾ ਮਾਮਲਾ ਦਰਜ ਹੋਵੇਗਾ। ਉਧਰ ਪੁਲਿਸ ਨੇ ਜਦੋਂ ਸੀਸੀਟੀਵੀ ਖੰਗਾਲੀ ਤਾਂ ਗੰਭੀਰਤਾ ਨਾਲ ਜਾਂਚ ਪੜਤਾਲ ਦੌਰਾਨ ਪਤਾ ਲੱਗਿਆ ਕਿ ਉਕਤ ਗੱਡੀ ਚਲਾਉਣ ਵਾਲਾ ਲੜਕਾ ਲਖਵਿੰਦਰ ਸਿੰਘ ਹੈ। ਇਸ ਦੇ ਇਸ ਲੜਕੀ ਨਾਲ ਸਬੰਧ ਸਨ।
ਇਹ ਜੀ ਮੁਕੱਦਮਾ ਨੰਬਰ 42, ਮਿਤੀ 11/5/24, ਐ.ਕਸੀ.ਡੈਂਟ ਦਾ ਇੱਕ ਪਰਚਾ ਦਰਜ ਹੋਇਆ ਸੀ ਡਿਵੀਜ਼ਨ ਨੰਬਰ 3 ਦੇ ਵਿੱਚ। ਤੇ ਇਹਦੇ ਵਿੱਚ ਸਾਨੂੰ ਘੋਖ ਕਰਦਿਆਂ ਕਰਦਿਆਂ ਕੋਈ ਚੀਜ਼ ਸ਼ੱਕੀ ਆਈ ਸਾਹਮਣੇ। ਜਦੋਂ ਅਸੀਂ ਵੀਡੀਓ ਨੂੰ ਇੱਕ ਦੋ ਵਾਰੀ ਵੇਖਿਆ ਤੇ ਸਾਨੂੰ ਕੋਈ ਸ਼ੱਕ ਪਿਆ ਉਹਦੇ ਵਿੱਚ ਕਿ ਸਾਰੀ ਸੜਕ ਖਾਲੀ ਪਈ ਆ ਤੇ ਗੱਡੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਾਣ ਕੇ ਮਾਰੀ ਹੈ। ਉਹ ਜਦੋਂ ਅਸੀਂ ਆਪਣੀ ਟੈਕਨੀਕਲ ਵਿੰਗ ਦੇ ਨਾਲ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਦੋ ਦਿਨ ਪਹਿਲੋਂ ਮਾਈਕਰਾ ਗੱਡੀ ਤੇ ਸਕਾਰਪੀਓ ਗੱਡੀ ਤੇ ਜਿਵੇਂ ਰੈਕੀ ਹੋਈ ਹੈ ਇਹਨਾਂ ਦੀ। ਉਹਦੇ ਸਬੰਧ ਦੇ ਵਿੱਚ ਇਹ ਜਿਹੜੇ ਦੋਸ਼ੀ ਆ ਦੋਵੇਂ ਲਖਵਿੰਦਰ ਤੇ ਕੁਲਵਿੰਦਰ ਸਿੰਘ, ਇਹਨਾਂ ਦੇ ਘਰ ਵੀ ਇਹਨਾਂ ਦਾ ਆਉਣ ਜਾਣ ਸੀ। ਲੜਕੀ ਸਵੀਟੀ ਜਿਹੜੀ ਆ, ਇਹ ਰਹਿੰਦੇ ਇੱਥੇ ਆਪਣੇ ਨਿਊ ਹਰਗੋਬਿੰਦ ਨਗਰ ਗਲੀ ਨੰਬਰ 2 ਦੇ ਵਿੱਚ। ਉਹ ਜਦੋਂ ਸ਼ੱਕ ਪੈਣ ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾਇਆ, ਇਹ ਤੇ ਆਪਣੇ ਵੱਲੋਂ ਮਸਤ ਹੋ ਗਏ ਸੀ ਕਿ ਐਕਸੀਡੈਂਟ ਦਾ ਪਰਚਾ ਦਰਜ ਹੋ ਗਿਆ ਕਿ ਠੀਕ ਹੈ ਹੁਣ। ਨਾਲ ਅਸੀਂ ਇਹਦੀ ਮਾਤਾ ਨੂੰ ਵੀ ਸੱਦਿਆ, ਲੜਕੀ ਦੀ ਨੂੰ। ਉਹ ਸਾਨੂੰ ਵੀਡੀਓ ਦੇਖਦਿਆਂ ਦੇਖਦਿਆਂ ਇਸ ਤਰ੍ਹਾਂ ਸ਼ੱਕ ਪਿਆ ਕਿ ਜਿਵੇਂ ਕੁਲਵਿੰਦਰ ਸਿੰਘ ਵਰਗਾ ਬੰਦਾ ਸਾਨੂੰ ਲੱਗਾ ਉਹਦੇ ਵਿੱਚ, ਕਿ ਲੱਗਦਾ ਕਿ ਯਾਰ ਜਿਹੜੀ ਇੱਕ ਦੋ ਦਿਨ ਪਹਿਲੋਂ ਰੈਕੀ ਹੋਈ ਹੈ, ਇਹ ਲੱਗਦਾ ਉਹ ਬੰਦਾ। ਜਦੋਂ ਅਸੀਂ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਬੰਦਾ ਉਹੀ ਨਿਕਲਿਆ। ਉਹ ਮੰਨ ਗਏ ਕਿ ਅਸੀਂ ਇਹਦੀ 2 ਦਿਨ ਪਹਿਲੋਂ ਬਕਾਇਦਾ ਰੈਕੀ ਜਿਹੜੀ ਕੀਤੀ ਗਈ ਹੈ ਤੇ ਗਿਣ ਮਿੱਥ ਕੇ ਇਹਨੂੰ ਜਿਹੜਾ 10 ਤਰੀਕ ਨੂੰ ਇਹਨਾਂ ਨੇ ਫਿਰ ਐਕਸੀਡੈਂਟ ਉਹਦੇ ਨਾਲ ਐਗਜ਼ਾਈਲੋ ਗੱਡੀ ਨਾਲ ਕੀਤਾ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ?
ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਸਿਰਫ ਇਹ ਮਤਲਬ ਲੜਕੀ ਦੀ ਗੱਲਬਾਤ ਸੀਗੀ ਲਖਵਿੰਦਰ ਸਿੰਘ ਨਾਲ ਤੇ ਉਹ ਹੁਣ ਇਹ ਲੜਕੀ ਦਬਾਅ ਪਾਉਂਦੀ ਸੀਗੀ ਵਿਆਹ ਕਰਾਉਣ ਨੂੰ, ਉਹ ਚਾਹੁੰਦਾ ਨਹੀਂ ਸੀ ਵਿਆਹ ਕਰਾਉਣਾ। ਮੇਨ ਗੱਲ ਆਹੀ ਸੀ ਇਹਨਾਂ ਦੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।